ਵਿਸਾਖ ਦਾ ਜਿਹੜਾ ਮਹੀਨਾ ਹੈ ਨਾ, ਇਸ ਮਹੀਨੇ ਦੇ ਵਿੱਚ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਾਹੁਲ ਦਿੱਤੀ ਸੀ। ਅਸੀਂ ਅੰਮ੍ਰਿਤ ਵੀ ਆਖਦੇ ਹਾਂ ਵੀ ਅੰਮ੍ਰਿਤ ਛਕਿਆ ਹੈ, ਅੰਮ੍ਰਿਤ ਦੀ ਦਾਤ ਦਿੱਤੀ ਹੈ। ਪਰ ਕੀ ਅਸੀਂ ਇਸ ਖੰਡੇ ਬਾਟੇ ਦੀ ਪਾਹੁਲ ਨੂੰ, ਇਸ ਅੰਮ੍ਰਿਤ ਦੀ ਦਾਤ ਨੂੰ ਸਮਝਿਆ ਹੈ? ਕਹਿਣ ਤੋਂ ਭਾਵ ਹੈ ਕਿ ਜਦੋਂ ਖੰਡੇ ਬਾਟੇ ਦੀ ਪਾਹੁਲ ਮਿਲਦੀ ਹੈ ਤੇ ਇਸ ਤਰ੍ਹਾਂ ਉਂਗਲਾਂ ਇਕੱਠੀਆਂ ਹੁੰਦੀਆਂ ਨੇ। ਜਦੋਂ ਇਹ ਉਂਗਲਾਂ ਇਕੱਠੀਆਂ ਹੁੰਦੀਆਂ ਨੇ ਤਾਂ ਇੱਕ ਮੁੱਠ ਬਣਦੀ ਹੈ, ਇੱਕ ਹੱਥ ਇੰਜ ਜੁੜ ਜਾਂਦਾ ਹੈ। ਪਰ ਕੀ ਅਸੀਂ ਇਸ ਚੀਜ਼ ਤੋਂ ਸਿੱਖਿਆ ਲਈ ਹੈ? ਕੀ ਅਸੀਂ ਆਪਣੀ ਕੌਮ ਦੇ ਵਿੱਚ ਜਾਤਾਂ ਪਾਤਾਂ, ਇਹਨਾਂ ਚੀਜ਼ਾਂ ਦੀਆਂ ਵੰਡੀਆਂ ਤੋਂ ਦੂਰ ਹੋਏ ਆ? ਅੱਜ ਵੀ ਸਾਡੇ ਵਿੱਚ ਫਲਾਣਿਆਂ ਦਾ ਗੁਰਦੁਆਰਾ, ਫਲਾਣਿਆਂ ਦਾ ਗੁਰਦੁਆਰਾ, ਕੀ ਅਸੀਂ ਇਸ ਚੀਜ਼ ਨੂੰ ਸਮਝਿਆ ਹੈ? ਬਾਣੀ ਦਾ ਵਾਕ "ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ", ਬਾਣੀ ਤਾਂ ਇਹ ਕਹਿੰਦੀ ਹੈ, ਪਰ ਅਸੀਂ ਅੱਜ ਵੀ ਜਾਤਾਂ ਪਾਤਾਂ ਦੇ ਨਾਂ ਤੇ ਵੰਡੀਆਂ ਪਾਈ ਫਿਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਅਸੀਂ ਖੰਡੇ ਬਾਟੇ ਦੇ ਪਾਹੁਲ ਦੇ ਧਾਰਨੀ ਆ, ਅਸੀਂ ਅੰਮ੍ਰਿਤ ਛਕਿਆ, ਪਰ ਇਸ ਕੋਹੜ ਤੋਂ ਜੇ ਅਸੀਂ ਮੁਕਤ ਨਹੀਂ ਨਾ ਹੋਏ ਜਾਤਾਂ ਪਾਤਾਂ ਵਾਲੀਆਂ ਵੰਡੀਆਂ ਤੋਂ, ਤੇ ਫਿਰ ਹਲੇ ਵੀ ਅਸੀਂ ਉੱਥੇ ਬੈਠੇ ਹਾਂ। ਸੋ ਇਸ ਚੀਜ਼ ਨੂੰ ਸਮਝੀਏ ਜ਼ਰੂਰ।